ਮੈਨੂੰ ਤਾਂ ਲੱਗਦਾ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਏ, ਮੈਂ ਕਦੇ ਵੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਇੰਨਾ ਉਤਸ਼ਾਹ ਲੋਕਾਂ 'ਚ ਨਹੀਂ ਦੇਖਿਆ ਹੈਗਾ। ਤੁਸੀਂ ਦੇਖ ਲਓ ਵੀ ਇਹਦੀ ਉਦਾਹਰਨ ਐਡੀ ਵੱਡੀ ਸਾਹਮਣੇ ਤੁਹਾਡੇ ਮੀਟਿੰਗ ਸੀ ਅੱਜ ਰੱਖੀ ਹੋਈ ਤੇ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ। ਔਰ ਮੈਂ ਸਮਝਦਾ ਵੀ ਵੱਡੀ ਫਰਕ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਇੱਥੋਂ ਜਿੱਤੂਗੀ ਔਰ ਪਹਿਲਾਂ ਤੋਂ ਵੀ ਵੱਧ ਜਿਹੜੀ ਲੀਡ ਹੈ ਇੱਥੇ ਦਰਜ ਕਰਾਊਗੀ ਰਿਕਾਰਡ ਦੇ ਵਿੱਚ।
ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ, ਹੈ ਨਾ? ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਜਿਵੇਂ ਜ- ਅ, ਜਿੱਤੇ ਸੀਗੇ ਪੂਰੀ ਬਹੁਮਤ ਨਾਲ, ਤਾਂ ਇਸ ਵਾਰ ਵੀ ਜੋ ਹੈ ਜਿੱਤੋਗੇ?
ਮੈਨੂੰ ਤਾਂ ਲੱਗਦਾ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਏ, ਮੈਂ ਕਦੇ ਵੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਇੰਨਾ ਉਤਸ਼ਾਹ ਲੋਕਾਂ 'ਚ ਨਹੀਂ ਦੇਖਿਆ ਹੈਗਾ। ਤੁਸੀਂ ਦੇਖ ਲਓ ਵੀ ਇਹਦੀ ਉਦਾਹਰਨ ਐਡੀ ਵੱਡੀ ਸਾਹਮਣੇ ਤੁਹਾਡੇ ਮੀਟਿੰਗ ਸੀ ਅੱਜ ਰੱਖੀ ਹੋਈ ਤੇ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ ਤੇ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਤੁਹਾਨੂੰ ਆਪਣੇ ਆਪੇ ਪਤਾ ਚੱਲ ਜਾਂਦਾ। ਔਰ ਮੈਂ ਸਮਝਦਾ ਵੀ ਵੱਡੀ ਫਰਕ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਇੱਥੋਂ ਜਿੱਤੂਗੀ ਔਰ ਪਹਿਲਾਂ ਤੋਂ ਵੀ ਵੱਧ ਜਿਹੜੀ ਲੀਡ ਹੈ ਇੱਥੇ ਦਰਜ ਕਰਾਊਗੀ ਰਿਕਾਰਡ ਦੇ ਵਿੱਚ। ਦੇਖੋ, ਮੇਰੀ ਬੇਨਤੀ ਹੈ ਵੀ ਨੋਟਿਸ ਦੀ ਗੱਲ ਛੱਡ ਕੇ ਆਪਾਂ ਇਨਹਾਂਸਮੈਂਟ ਜਿਹੜੀ ਵਧੀ ਆ ਉਹਨੂੰ ਘਟਾਉਣ ਦਾ ਮੈਂ ਪਹਿਲਾਂ ਵੀ ਵਾਅਦਾ ਕੀਤਾ ਸੀ, ਮੈਂ ਹੁਣ ਵੀ ਕਰਦਾ। ਹਰ ਕੰਮ ਵਾਸਤੇ ਟਾਈਮ ਲੱਗਦਾ, ਲੇਕਿਨ ਕੁਛ ਜਿਹੜੇ ਲੋਕ ਨੇ ਉਹ ਆਪਣੇ ਸਿਆਸੀ ਹਿੱਤਾਂ ਨੂੰ ਮੁੱਖ ਰੱਖ ਕੇ ਲੋਕਾਂ ਨੂੰ ਗਲਤ ਰਾਹ ਪਾ ਰਹੇ ਨੇ, ਉਹ ਧਰਨੇ ਲਵਾ ਰਹੇ ਨੇ, ਲੋਕਾਂ ਦਾ ਟਾਈਮ ਖਰਾਬ ਕਰ ਰਹੇ ਨੇ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ ਇਹ ਹੋਣਾ ਹੀ ਹੋਣਾ। ਇਹ ਇਹਨਾਂ ਲੋਕਾਂ ਨੂੰ ਵੀ ਪਤਾ, ਜਿਹੜੇ ਧਰਨਾ ਲਾ ਰਹੇ ਨੇ ਇਹਨਾਂ ਨੂੰ ਵੀ ਪਤਾ ਹੈ ਵੀ ਅੰਡਰ ਪ੍ਰੋਸੈਸ ਆ ਕੇਸ, ਸਿਰਫ ਇਲੈਕਸ਼ਨ ਕੋਡ ਲੱਗਣ ਕਰਕੇ ਡਿਲੇ ਹੋ ਗਿਆ। ਔਰ ਮੈਂ ਇਹ ਤੁਹਾਨੂੰ ਦੱਸਦਾ ਵੀ ਇਹ ਜਿਹੜਾ ਅਨਾਉਂਸਮੈਂਟ ਪਈ ਆ ਇਹਦੇ ਵਿੱਚ ਕਾਫੀ ਜ਼ਿਆਦਾ ਪਰਸੈਂਟ ਆ ਜਿਹੜੀ ਉਹ ਲੈਸ ਹੋਊਗੀ। ਨਹੀਂ, ਹੁਣੇ ਧਰਨੇ ਕਿਉਂ ਲੱਗੇ? ਇਸੇ ਕਰਕੇ ਲੱਗ ਰਹੇ ਨੇ ਵੀ ਹੁਣ ਵੋਟਾਂ ਸਿਰ 'ਤੇ ਨੇ ਤੇ ਪੋਲੀਟੀਕਲ ਜਿਹੜੇ ਇਹਨਾਂ ਦੇ ਆਕਾ ਨੇ ਉਹ ਉਹਨਾਂ ਨੂੰ ਮਜਬੂਰ ਕਰ ਰਹੇ ਵੀ ਤੁਸੀਂ ਧਰਨੇ ਲਾਓ। ਧਰਨਿਆਂ ਦੀ ਕੋਈ ਲੋੜ ਨਹੀਂ। ਮੈਂ ਬੇਨਤੀ ਕੀਤੀ ਵੀ ਟਾਈਮ ਆਪਣਾ ਖਰਾਬ ਨਾ ਕਰੋ, ਲੋਕਾਂ ਦਾ ਖਰਾਬ ਨਾ ਕਰੋ, ਇਹ ਕੰਮ ਸੌ ਪਰਸੈਂਟ ਹੋਊ।